ਜੀ, ਧੰਨਵਾਦ।
ਬਹੁਤ ਸ਼ੁਕਰੀਆ ਜੀ। ਸੋ ਕੀ ਅਪਡੇਟ ਆ ਜੀ, ਥੋੜ੍ਹੀ ਜਿਹੀ ਦੇ ਦਿਓ ਬਰੀਫਲੀ 10 ਮਿੰਟ ਦੇ ਵਿੱਚ ਵਿੱਚ।
ਬਿਲਕੁਲ, ਦੇਖੋ ਦੇਸ਼ ਦੇ ਵਿੱਚ ਸਰਕਾਰ ਦਾ ਗਠਨ ਹੋ ਗਿਆ ਏ, ਸਹੁੰ ਚੁੱਕ ਸਮਾਗਮ ਹੋ ਗਿਆ ਏ ਤੇ ਪੰਜਾਬ ਤੋਂ ਇੱਕ ਮੰਤਰੀ ਜਿਹੜੇ ਰਵਨੀਤ ਸਿੰਘ ਬਿੱਟੂ ਦੇ ਰੂਪ ਦੇ ਵਿੱਚ ਲੈ ਲਏ ਗਏ ਨੇ। ਹਾਲਾਂਕਿ ਨਾ ਤਾਂ ਰਵਨੀਤ ਸਿੰਘ ਬਿੱਟੂ ਲੋਕ ਸਭਾ ਦੇ ਮੈਂਬਰ ਨੇ, ਨਾ ਰਾਜ ਸਭਾ ਦੇ ਮੈਂਬਰ ਨੇ, ਕਿਉਂਕਿ ਕੈਬਨਿਟ ਦੇ ਵਿੱਚ ਜ਼ਿਆਦਾਤਰ ਇਹੀ ਹੁੰਦਾ ਕਿ ਮੈਂਬਰ ਲਏ ਜਾਂਦੇ ਨੇ, ਪਰ ਕਿਉਂਕਿ ਇਹ ਵੀ ਸਰਕਾਰ ਕੋਲੇ ਪਾਵਰ ਹੁੰਦੀ ਹੈ ਕਿ ਪਹਿਲਾਂ ਤੁਹਾਨੂੰ ਮੰਤਰੀ ਬਣਾ ਲਿਆ ਜਾਵੇ, ਬਾਅਦ ਦੇ ਵਿੱਚ ਉਹਨਾਂ ਨੂੰ ਫਿਰ ਰਾਜ ਸਭਾ ਜ਼ਰੂਰ ਬਣਾਇਆ, ਰਾਜ ਸਭਾ ਮੈਂਬਰ ਬਣਾਇਆ ਜਾਊਗਾ, ਤਾਂ ਹੀ ਉਹਨਾਂ ਦੀ ਜਿਹੜੀ ਹੈ ਮੰਤਰੀ ਪਦ ਹੈਗਾ, ਇਹ ਮੰਤਰੀਸ਼ਿਪ ਹੈਗੀ ਆ, ਮਿਨਿਸਟਰਸ਼ਿਪ, ਉਹ ਰਹਿ ਸਕੂਗੀ।
ਜੀ ਜੀ
ਪਰ ਜਿਹੜੀ ਐਤਕੀ ਨੁਮਾਇੰਦਗੀ ਹੈ ਪੰਜਾਬ ਨੂੰ ਇੱਕ ਮੰਤਰੀ ਦੇ ਰੂਪ ਦੇ ਵਿੱਚ ਮਿਲੀ ਹੈ।
ਜੀ
ਹਾਲਾਂਕਿ BJP ਦਾ ਕੋਈ ਵੀ ਜਿਹੜਾ ਲੋਕ ਸਭਾ ਮੈਂਬਰ ਹੈ ਪੰਜਾਬ ਦੇ ਵਿੱਚੋਂ ਨਹੀਂ ਜਿੱਤਿਆ ਸੀਗਾ, ਪਰ ਪਹਿਲਾਂ ਵੀ ਐਵੇਂ ਹੀ ਹੁੰਦਾ ਆਇਆ, ਜਿਵੇਂ ਹਰਦੀਪ ਸਿੰਘ ਪੁਰੀ ਅੰਮ੍ਰਿਤਸਰ ਤੋਂ ਚੋਣ ਲੜੇ, ਹਾਰ ਗਏ, ਉਹਨਾਂ ਨੂੰ ਮੰਤਰੀ ਬਣਾਤਾ ਸੀਗਾ, ਜਾਂ ਉਸ ਤੋਂ ਪਹਿਲਾਂ ਅਰੁਣ ਜੇਟਲੀ ਲੜੇ, ਉਹ ਹਾਰ ਗਏ, ਉਹਨਾਂ ਨੂੰ ਵੀ ਬਣਾਤਾ ਸੀਗਾ। ਤਾਂ ਹੁਣ ਰਵਨੀਤ ਬਿੱਟੂ ਜਿਹੜੇ ਨੇ, ਚੋਣਾਂ ਤੋਂ ਪਹਿਲਾਂ ਵੀ ਜਦੋਂ ਅਮਿਤ ਸ਼ਾਹ ਪੰਜਾਬ ਆਏ ਤਾਂ ਉਹਨਾਂ ਨੇ ਕਿਹਾ ਕਿ ਮੈਂ ਰਵਨੀਤ ਸਿੰਘ ਬਿੱਟੂ ਨੂੰ ਬੜਾ ਆਦਮੀ ਬਣਾ ਦੂੰਗਾ, ਤੇ ਉਹ ਜ਼ਰੂਰ ਉਹਨਾਂ ਨੇ ਬੜਾ ਆਦਮੀ ਬਣਾ ਦਿੱਤਾ ਤੇ ਮੰਤਰੀ ਬਣਾਏ ਗਏ ਨੇ। ਹੁਣ ਕੇਂਦਰੀ ਰਾਜ ਮੰਤਰੀ ਜਿਹੜੇ ਬਣਾਏ ਗਏ ਨੇ, ਤਾਂ ਇਹਦੇ ਵਿੱਚ ਇਹ ਵੀ ਹੁੰਦਾ ਕਿ ਹੁਣ ਵਿਭਾਗ ਕਿਹੜਾ ਮਿਲਣਾ, ਪੋਰਟਫੋਲੀਓ ਹਾਲੇ ਡਿਸਾਈਡ ਹੋਣੇ ਨੇ। ਹਾਲਾਂਕਿ ਜਿਹੜੇ ਇਸ ਵਾਰ ਬਹੁਤ ਵੱਡੀ ਕੈਬਨਿਟ ਹੈ, 70 ਮੰਤਰੀਆਂ ਦੀ ਕੈਬਨਿਟ ਬਣਾਈ ਗਈ ਹੈ, ਜਿਸ ਦੇ ਵਿੱਚ ਜਿਹੜੇ ਮੇਨ ਯੂਨੀਅਨ ਮਿਨਿਸਟਰ ਹੋਣਗੇ, ਉਹ ਤੋਂ ਬਾਅਦ ਕੇਂਦਰੀ ਰਾਜ ਮੰਤਰੀ ਹੋਣਗੇ, ਕੁਝ ਸੁਤੰਤਰ ਪ੍ਰਭਾਵ ਵਾਲੇ ਮੰਤਰੀ ਹੋਣਗੇ, ਤੇ ਜਿਹੜੀਆਂ ਸਹਿਯੋਗੀ ਦਲ ਨੇ, ਕਿਉਂਕਿ ਉਹਨਾਂ ਨੂੰ ਸੈਟੀਸਫਾਈ ਕਰਨਾ ਸੀਗਾ ਇਸ ਵਾਰ BJP ਨੇ।
ਜੀ।
ਤਾਂ ਹੁਣ ਅੱਜ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਅਹੁਦਾ ਵੀ ਸੰਭਾਲ ਲਿਆ ਗਿਆ। ਪਹਿਲਾ ਹੀ ਕੰਮ ਜਿਹੜਾ ਉਹਨਾਂ ਨੇ ਕੀਤਾ ਇਹ ਤਾਂ ਕਿਸਾਨਾਂ ਬਾਰੇ ਕੀਤਾ। ਇਹ ਜਿਹੜੀ ਕਿਸਾਨਾਂ ਦੀ ਸਨਮਾਨ ਨਿਧੀ ਸਕੀਮ ਚੱਲਦੀ ਹੈਗੀ ਹੈ ਦੇਸ਼ ਦੇ ਵਿੱਚ, ਜਿਹਦੇ ਵਿੱਚ 6000 ਰੁਪਇਆ ਸਾਲਾਨਾ ਜਿਹੜਾ ਹੈ ਉਹ 2-2 ਹਜ਼ਾਰ ਰੁਪਏ ਦੇ ਤਿੰਨ ਕਿਸ਼ਤਾਂ ਦੇ ਰੂਪ ਦੇ ਵਿੱਚ ਮਿਲਦਾ ਹੈਗਾ ਇਹ ਸਨਮਾਨ ਨਿਧੀ ਦੇ ਵਿੱਚ।
ਹੂੰ ਹੂੰ ਜੀ,
ਤੇ ਉਹਦੇ ਵਿੱਚ ਅੱਜ 20,000 ਕਰੋੜ ਰੁਪਏ ਜਿਹੜਾ ਹੈ ਉਹ 9 ਕਰੋੜ ਦੇ ਕਰੀਬ ਕਿਸਾਨਾਂ ਨੂੰ ਇੱਕ ਜਿਹੜੀ ਕਿਸ਼ਤ ਹੈ ਉਹ ਜਾਰੀ ਹੋਈ ਹੈ।
ਜੀ
ਹਾਲਾਂਕਿ ਪਿਛਲੇ ਸਮੇਂ ਦੇ ਵਿੱਚ ਇਹ ਵੀ ਗੱਲ ਸਾਹਮਣੇ ਆਈ ਸੀ ਕਿ ਪਹਿਲਾਂ ਪੰਜਾਬ ਦੇ ਵਿੱਚ ਕਰੀਬ 16 ਲੱਖ ਕਿਸਾਨ ਜਿਹੜੇ ਉਹ ਰਜਿਸਟਰਡ ਸੀਗੇ ਇਸ ਸਕੀਮ ਦੇ ਤਹਿਤ, ਤੇ ਹੁਣ ਆਹ ਲੋਕ ਸਭਾ ਚੋਣਾਂ ਤੋਂ ਪਹਿਲਾਂ ਇੱਕ ਡਾਟਾ ਸਾਹਮਣੇ ਆਇਆ ਕਿ 8 ਲੱਖ ਹੀ ਰਹਿ ਗਏ।
ਜੀ, ਹੂੰ ਹੂੰ
ਉਹਦੇ ਵਿੱਚ ਕਈ ਚੀਜ਼ਾਂ ਨੇ ਕਿ ਸਟੇਟ ਸਰਕਾਰ ਨੇ ਉਹ ਲਾਭ ਨਹੀਂ ਦੇਣ ਦੇ ਰਹੀ ਜਾਂ ਲਾਭ ਨਹੀਂ ਮਿਲ ਰਿਹਾ ਕਿਸਾਨਾਂ ਨੂੰ, ਜਾਂ ਉਹ ਰਜਿਸਟਰਡ ਨਹੀਂ ਕਰੇ ਹੈਗੇ। ਇਹ BJP ਦੇ ਵੱਲੋਂ ਵੀ ਇਸ ਮਾਮਲੇ ਦੇ ਵਿੱਚ ਸਵਾਲ ਜਿਹੜੇ ਉਹ ਚੁੱਕੇ ਗਏ ਸੀ।
ਜੀ।
ਇਸ ਤੋਂ ਬਿਨਾਂ ਅੱਜ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਜਿਹੜਾ ਉਹ ਮਨਾਇਆ ਗਿਆ। ਦਰਬਾਰ ਸਾਹਿਬ ਦੇ ਵਿੱਚ ਵੀ, ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਵੀ ਜਿਹੜੇ ਜਿੰਨੇ ਵੀ ਲੋਕ ਨੇ ਜਾਂ ਪੰਜਾਬੀ ਨੇ ਜਾਂ ਸਿੱਖ ਨੇ, ਉਹ ਗੁਰੂ ਘਰਾਂ ਦੇ ਵਿੱਚ ਗਏ।
ਜੀ
ਸੀਐਮ ਮਾਨ ਵੀ ਅੱਜ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਸਾਹਿਬ ਮੱਥਾ ਟੇਕਣ ਗਏ। ਤਾਂ ਇਸ ਤੋਂ ਬਾਅਦ ਉਹ ਮੀਡੀਆ ਦੇ ਮੁਖਾਤਬ ਹੋਏ, ਤਾਂ ਮੀਡੀਆ ਦੇ ਵੱਲੋਂ ਉਹਨਾਂ ਨੂੰ ਕਈ ਸਵਾਲ ਕੀਤੇ ਗਏ ਕਿ 13-0 ਤੇ 3 ਸੀਟਾਂ ਰਹਿ ਗਈਆਂ, ਤਾਂ ਉਹਨਾਂ ਨੇ ਕਿਹਾ ਕਿ ਦੇਸ਼ ਦੇ ਵਿੱਚ ਸਾਡਾ ਦੇਸ਼ ਐਵੇਂ ਦਾ ਏ ਕਿ ਜੇ ਤੋਪ ਦਾ ਲਾਇਸੈਂਸ ਕਹੋ ਤਾਂ ਹੀ ਪਿਸਟਲ ਦਾ ਮਿਲਦਾ। ਹਾਲਾਂਕਿ ਦੇਖੋ ਸੀਐਮ ਦੇ ਵੱਲੋਂ ਇਹ ਬਿਆਨ ਦੇਣਾ, ਪਰ ਉਹਨਾਂ ਨੇ ਜ਼ਰੂਰ ਕਿਹਾ ਕਿ ਅਸੀਂ ਟੀਚਾ ਵੱਡਾ ਰੱਖਿਆ ਸੀਗਾ ਤੇ ਅਸੀਂ ਜ਼ਰੂਰ ਅੱਗੇ ਵੀ ਕੋਸ਼ਿਸ਼ ਕਰਦੇ ਰਹਾਂਗੇ।
ਜੀ ਜੀ ਬਿਲਕੁਲ। ਹੂੰ ਹੂੰ
ਉਹਨਾਂ ਨੇ ਮੰਨਿਆ, ਉਹਨਾਂ ਨੇ ਇਹ ਵੀ ਕਿਹਾ ਕਿ ਕਈ ਵਾਰ ਲੋਕ ਤੁਹਾਨੂੰ ਸੁਚੇਤ ਕਰਦੇ ਨੇ, ਸੰਕੇਤ ਦਿੰਦੇ ਨੇ।
ਜੀ
ਤਾਂ ਇਹ ਗੱਲ ਵੀ ਜਿਹੜੀ ਆਪਾਂ ਪਹਿਲਾਂ ਵੀ ਕਰਦੇ ਰਹੇ ਹਾਂ ਕਿ ਲੋਕਾਂ ਨੇ ਇਹ ਸੰਕੇਤ ਦਿੱਤਾ ਕਿ ਭਾਈ ਸੁਧਰ ਜਾਓ, ਨਹੀਂ ਤਾਂ ਇਹਦੇ ਨਾਲੋਂ ਵੀ ਤੁਹਾਡੀਆਂ ਘੱਟ ਸੀਟਾਂ ਕਿਤੇ ਨਾ ਹੋ ਜਾਣ।
ਬਿਲਕੁਲ ਬਿਲਕੁਲ
ਤਾਂ ਜਿਹੜੀ ਕਾਰਜ ਪ੍ਰਣਾਲੀ ਹੈ ਦੇਖੋ 2 ਸਾਲ ਦੀ, ਉਹਦੇ ਤੇ ਸਵਾਲ ਕੀਤਾ ਹੀ ਹੈ ਲੋਕਾਂ ਨੇ, ਇਸੇ ਕਰਕੇ 13 ਦੇ ਵਿੱਚੋਂ 3 ਮਿਲੀਆਂ ਨੇ। ਪਰ ਸੀਐਮ ਮਾਨ ਕਹਿੰਦੇ ਕਿ ਸਾਡੀ ਤਾਂ 2009-19 ਦੇ ਵਿੱਚ 7.5% ਵੋਟ ਸ਼ੇਅਰ ਸੀਗੀ, ਤੁਸੀਂ ਉਹਦੇ ਨਾਲ ਕੰਪੈਰੀਜ਼ਨ ਕਰੋ ਕਿ ਉਹਦੇ ਹਿਸਾਬ ਨਾਲ ਤਾਂ ਸਾਡੀ 26% ਹੋ ਗਈ।
ਜੀ, ਹੂੰ ਜੀ
ਸਾਡਾ ਤਾਂ ਦੇਸ਼ ਦੇ ਵਿੱਚ ਇੱਕ ਸਾਂਸਦ ਸੀਗਾ, ਉਹ ਵੀ ਇਕੱਲਾ ਮੈਂ ਹੁੰਦਾ ਸੀ ਕਹਿੰਦੇ, ਉਹ ਤੋਂ ਬਾਅਦ ਹੁਣ ਸਾਡੇ 3 ਹੋ ਗਏ। ਯਾਨੀ ਉਹਨਾਂ ਨੇ ਕਿਹਾ ਕਿ ਲੋਕ ਸਭਾ ਦੇ ਨਾਲ ਲੋਕ ਸਭਾ ਦਾ ਮੁਕਾਬਲਾ ਕਰੋ, ਪਰ ਇੰਜ ਨਹੀਂ ਹੁੰਦਾ ਹੈਗਾ।
ਜੀ
2022 ਦੀਆਂ ਚੋਣਾਂ ਦੇ ਵਿੱਚ 92 MLA ਜਿੱਤੇ, 42% ਲੋਕਾਂ ਨੇ ਵੋਟ ਪਾਈ, ਮਤਲਬ 42% ਵੋਟ ਬਹੁਤ ਵੱਡਾ ਵੋਟ ਸ਼ੇਅਰ ਹੁੰਦਾ ਹੈ।
ਹੂੰ ਹੂੰ ਜੀ
ਤੇ 42% ਦੇ ਨਾਲ 92 MLA ਜਿੱਤੇ, ਜਿਹੜਾ 42% ਤੋਂ ਘੱਟ ਕੇ 26% ਰਹਿ ਗਿਆ।
ਬਿਲਕੁਲ।
ਤੇ ਹੁਣ ਇਸ ਵੇਲੇ ਕਾਂਗਰਸ ਦਾ ਵੋਟ ਪਰਸੈਂਟੇਜ ਆਮ ਆਦਮੀ ਪਾਰਟੀ ਨਾਲੋਂ ਪੰਜਾਬ ਦੇ ਵਿੱਚ ਅਪ ਹੈ। ਸੀਟਾਂ ਤਾਂ 7 ਮਿਲੀਆਂ ਹੀ ਮਿਲੀਆਂ ਨੇ, 4 ਸੀਟਾਂ ਵੱਧ ਨੇ ਆਮ ਆਦਮੀ ਪਾਰਟੀ ਨਾਲੋਂ, ਪਰ ਵੋਟ ਪਰਸੈਂਟੇਜ ਵੀ ਦੇਖੋ, ਸਰਕਾਰ ਜਿਹੜੀ ਧਿਰ ਦੀ ਹੁੰਦੀ ਹੈ ਜੇਕਰ ਉਹਦੀ ਉਹ ਵੋਟ ਪਰਸੈਂਟ ਘੱਟ ਜਾਵੇ ਤਾਂ ਫਿਰ ਇਹਦਾ ਮਤਲਬ ਲੋਕ ਜਿਹੜੇ ਨੇ ਕੰਮਾਂ ਕਾਰਾਂ ਤੋਂ ਖੁਸ਼ ਨਹੀਂ ਹੈਗੇ।
ਹੂੰ ਜੀ ਬਿਲਕੁਲ।
ਤਾਂ ਹੁਣ ਇੱਕ ਜ਼ਿਮਨੀ ਚੋਣ ਪੰਜਾਬ ਦੇ ਵਿੱਚ ਅੱਜ ਹੀ ਐਲਾਨ ਹੋ ਚੁੱਕਿਆ ਏ, 10 ਜੁਲਾਈ ਨੂੰ ਪੰਜਾਬ ਦੇ ਵਿੱਚ ਜ਼ਿਮਨੀ ਚੋਣ ਹੋਣੀ ਹੈ ਜਲੰਧਰ ਵੈਸਟ ਸੀਟ ਦੀ, ਜਿੱਥੇ ਸ਼ੀਤਲ ਅੰਗੁਰਾਲ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਸੀ।
ਜੀ,
ਸ਼ੀਤਲ ਅੰਗੁਰਾਲ ਹਾਲਾਂਕਿ 2022 ਚ ਆਮ ਆਦਮੀ ਪਾਰਟੀ ਤੋਂ ਜਿੱਤੇ ਸੀ, ਪਰ ਲੋਕ ਸਭਾ ਚੋਣਾਂ ਤੋਂ ਪਹਿਲਾਂ ਉਹਨਾਂ ਨੇ BJP join ਕਰ ਲਈ।
ਜੀ,
ਹਾਲਾਂਕਿ ਉਹਨਾਂ ਨੇ ਬਾਅਦ ਚੋਂ ਅਸਤੀਫਾ ਵਾਪਸ ਲੈਣ ਦੀ ਵੀ ਗੱਲ ਕਹੀ, ਪਰ ਉਦੋਂ ਤੱਕ ਅਸਤੀਫਾ ਮਨਜ਼ੂਰ ਹੋ ਗਿਆ ਸੀ।
ਹੂੰ ਹੂੰ
ਹੁਣ 10 ਜੁਲਾਈ ਨੂੰ ਦੁਬਾਰਾ ਤੋਂ ਟੈਸਟ ਹੋਣਾ ਹੈ, ਪੰਜਾਬ ਸਰਕਾਰ ਦਾ ਵੀ, ਵਿਰੋਧੀ ਪਾਰਟੀਆਂ ਦਾ ਵੀ।
ਜੀ
ਜਲੰਧਰ ਵੈਸਟ ਦੇ ਵਿੱਚ ਜ਼ਿਮਨੀ ਚੋਣ ਹੋਣੀ ਹੈ, 13 ਜੁਲਾਈ ਨੂੰ ਨਤੀਜੇ ਆਉਣੇ ਨੇ। ਹਾਲਾਂਕਿ ਦੇਸ਼ ਦੀਆਂ 7 ਰਾਜਾਂ ਦੀਆਂ ਕਰੀਬ 14-15 ਸੀਟਾਂ ਤੇ ਹੋਰ ਵੀ ਜਿਹੜੀਆਂ ਜ਼ਿਮਨੀ ਚੋਣਾਂ ਹੋਣੀਆਂ, ਚਾਹੇ ਉਹ ਅਸਤੀਫੇ ਕਾਰਨ ਖਾਲੀ ਹੋ ਗਈਆਂ ਹੋਣ, ਚਾਹੇ ਕਿਸੇ ਹੋਰ ਕਾਰਨ।
ਜੀ
ਹਾਲਾਂਕਿ ਪੰਜਾਬ ਦੇ ਵਿੱਚ 4 ਹੋਰ ਜ਼ਿਮਨੀ ਚੋਣਾਂ ਵੀ ਹੋਣੀਆਂ ਨੇ ਇਸ ਤੋਂ ਬਾਅਦ ਵੀ, ਜਿਹਦੇ ਵਿੱਚ ਕਿਉਂਕਿ ਤੁਹਾਨੂੰ ਪਹਿਲਾਂ ਵੀ ਆਪਾਂ ਜ਼ਿਕਰ ਕਰਦੇ ਨੇ ਕਿ ਸੁਖਜਿੰਦਰ ਰੰਧਾਵਾ ਡੇਰਾ ਬਾਬਾ ਨਾਨਕ ਤੋਂ MLA ਸੀ, ਉਹਨਾਂ ਦੀ ਖਾਲੀ ਹੋ ਗਈ ਸੀਟ।
ਜੀ ਜੀ
ਗਿੱਦੜਬਾਹੇ ਤੋਂ ਰਾਜਾ ਵੜਿੰਗ ਸੀ, ਉਹਨਾਂ ਦੀ ਸੀਟ ਖਾਲੀ ਹੋ ਗਈ ਹੈ। ਜਾਂ ਮੀਤ ਹੇਅਰ ਦੀ ਬਰਨਾਲੇ ਵਾਲੀ ਸੀਟ ਜਿਹੜੀ ਆ ਉਹ ਖਾਲੀ ਹੋ ਗਈ ਹੈ। ਤੇ ਇਸ ਢੰਗ ਦੇ ਨਾਲ ਇੱਕ ਸ਼ੀਤਲ ਅੰਗੁਰਾਲ ਵਾਲੀ ਸੀਟ ਤੇ ਇੱਕ ਚੱਬੇਵਾਲ ਵਾਲੀ ਸੀਟ ਖਾਲੀ ਹੋ ਗਈ ਹੈ। ਤੇ ਸ਼ੀਤਲ ਅੰਗੁਰਾਲ ਦੀ ਤਾਂ ਇਲੈਕਸ਼ਨ ਦਾ ਐਲਾਨ ਵੀ ਹੋ ਗਿਆ, ਬਾਕੀਆਂ ਦਾ ਐਲਾਨ ਹਜੇ ਠਹਿਰ ਕੇ ਹੋਏਗਾ। ਇੱਕ ਚੋਣ ਜਿਹੜੀ ਹੈ ਪੰਜਾਬੀਆਂ ਨੂੰ ਹੋਰ ਆ ਗਈ। ਨਾਲ ਹੀ ਪੰਜਾਬ ਦੇ ਵਿੱਚ ਜਿਹੜੀਆਂ ਪੰਚਾਇਤੀ ਚੋਣਾਂ ਨੇ ਤੇ ਨਗਰ ਪੰਚਾਇਤ ਚੋਣਾਂ ਨੇ ਉਹ ਵੀ ਹੋਣ ਜਾ ਰਹੀਆਂ ਨੇ, ਉਸ ਦਾ ਵੀ ਜਲਦੀ ਨੋਟੀਫਿਕੇਸ਼ਨ ਆ ਜਾਊਗਾ।
ਜੀ
ਸਰਕਾਰ ਜਿਹੜੀ ਆ, ਕਿਉਂਕਿ ਪਹਿਲਾਂ ਹੀ ਡਿਊ ਸੀਗੀਆਂ ਇਹ ਚੋਣਾਂ, ਪਰ ਪਹਿਲਾਂ ਜ਼ਰੂਰ ਐਲਾਨ ਹੋਇਆ ਤਾਂ ਉਸ ਦੌਰਾਨ ਹਜੇ ਸਮਾਂ ਸੀਗਾ, ਪਹਿਲਾਂ ਹੀ ਭੰਗ ਕਰ ਦਿੱਤੀਆਂ ਸੀਗੀਆਂ, ਫਿਰ ਕੋਰਟ ਨੇ ਫਟਕਾਰ ਲਾਈ, ਫਿਰ ਲੇਟ ਹੋਇਆ। ਤਾਂ ਹੁਣ ਪੰਜਾਬ ਦੇ ਵਿੱਚ ਜਿਹੜਾ ਹਜੇ ਚੋਣ ਦਾ ਸਿਲਸਿਲਾ ਹੈ ਉਹ ਜਾਰੀ ਰਹੂਗਾ। ਤੇ ਜਿਵੇਂ ਮੈਂ ਪਹਿਲਾਂ ਵੀ ਦੱਸ ਰਿਹਾ ਸੀਗਾ ਕਿ ਰਵਨੀਤ ਬਿੱਟੂ ਨੂੰ ਪੋਰਟਫੋਲੀਓ ਕਿਹੜਾ ਮਿਲਦਾ ਇਹ ਵੀ ਜ਼ਰੂਰੀ ਹੋਏਗਾ, ਪਰ ਕਿਤੇ ਨਾ ਕਿਤੇ ਰਵਨੀਤ ਬਿੱਟੂ ਨੂੰ ਇੱਕ ਸਿੱਖ ਚਿਹਰੇ ਦੇ ਵਜੋਂ BJP ਨੇ ਥਾਂ ਦਿੱਤੀ ਹੈਗੀ ਹੈ, ਪਰ ਉਹ ਕਿੰਨਾ ਕੁ ਹੁਣ ਪੰਜਾਬ ਲਈ ਕੀ ਕੁਝ ਲਿਆ ਪਾਉਂਦੇ ਨੇ, ਲਿਆਉਂਦੇ ਨੇ, ਕਿੰਨਾ ਕੁ ਉਹ ਦੇਖਣਾ ਹੋਏਗਾ।
ਜੀ,
ਜੀ
ਬਿਲਕੁਲ। ਦੇਖੋ ਜੀ, ਇੱਕ ਤਾਂ ਚਲੋ ਇਹ ਆ ਵੀ ਠੀਕ ਆ, ਥੋੜ੍ਹਾ ਬਹੁਤਾ ਤਾਂ ਮਾਨ ਸਾਹਿਬ ਨੇ ਐਕਸੈਪਟ ਕੀਤਾ, ਪਰ ਜਿਹੜੇ ਉਹਨਾਂ ਦੇ ਕਹਿੰਦੇ ਹੁੰਦੇ ਨੇ ਇੱਥੇ ਸਾਡੇ ਹੈਗੇ ਨੇ, ਉਹ ਐਕਸੈਪਟ ਕਰਨ ਨੂੰ ਹਜੇ ਵੀ ਤਿਆਰ ਨਹੀਂ। ਉਹ ਕਹਿੰਦੇ ਜੀ ਨਹੀਂ, ਕੋਈ ਗੱਲ ਨਹੀਂ, ਬੜਾ ਕੁਛ ਆ, ਇਹ ਚੀਜ਼ ਨੂੰ ਮੰਨਣਾ ਤਾਂ ਪੈਣਾ ਹੀ ਹੈ। ਅੱਗੇ ਇੱਕ ਚੀਜ਼ ਹੋਰ ਆ ਜੀ, ਜਿਹੜੀ ਇਹ ਲੋਕ ਸਭਾ ਚੋਣਾਂ ਦਾ ਅਸਰ ਹੈ, ਇਹ ਜਾ ਕੇ ਵਿਧਾਨ ਸਭਾ ਚੋਣਾਂ ਦੇ ਉੱਤੇ ਵੀ ਪਊਗਾ ਹੀ ਜੀ। ਇਹਨੂੰ ਆਪਾਂ ਸੈਪਰੇਟ ਤਾਂ ਕਰ ਨਹੀਂ ਸਕਦੇ। ਜੇ ਲੋਕ ਸਭਾ ਦੇ ਵਿੱਚ ਸੀਟਾਂ ਨਹੀਂ ਆਈਆਂ ਜਾਂ ਕਾਂਗਰਸ ਦਾ ਹੱਥ ਉੱਤੇ ਰਿਹਾ, ਤਾਂ ਮੈਨੂੰ ਲੱਗਦਾ ਵੀ ਲੋਕ ਇਸ ਚੀਜ਼ ਨੂੰ ਵੀ ਦੇਖਣਗੇ ਕਿ ਵੀ ਵਿਧਾਨ ਸਭਾ ਦੇ ਵਿੱਚ ਵੀ।
ਬਿਲਕੁਲ ਤਮਨ, ਇਸ ਦੇ ਵਿੱਚ ਜਿਹੜੀ ਕਾਰਗੁਜ਼ਾਰੀ ਆ ਉਹ ਵੀ ਹੁਣ ਦੇਖਣੀ ਹੋਏਗੀ ਕਿ ਜਿਹੜੀ ਆਹ ਜਿੱਤ ਜਾਂ ਹਾਰ ਹੈ, ਜਿਹੜੀ ਆਹ ਵੋਟ ਪਰਸੈਂਟੇਜ ਘਟੀ ਹੈ।
ਜੀ। ਹੂੰ ਹੂੰ ਜੀ।
ਦੇਖੋ ਤੁਸੀਂ ਕਿ ਅੰਮ੍ਰਿਤਸਰ ਸੈਂਟਰਲ ਦੇ ਇੱਕ MLA ਨੇ ਡਾਕਟਰ ਗੁਪਤਾ, ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋਈ।
ਜੀ।
ਉਹ ਕੁਲਦੀਪ ਸਿੰਘ ਧਾਲੀਵਾਲ ਦੀ ਹਾਜ਼ਰੀ ਦੇ ਵਿੱਚ ਇਹ ਕਹਿ ਰਹੇ ਸੀਗੇ ਕਿ ਦਿਖਾਓ ਮੈਨੂੰ ਕਿੱਥੇ ਬਦਲਾਅ ਆਇਆ, ਨਸ਼ੇ ਉਨੇ ਹੀ ਵੱਧ ਗਏ, ਭ੍ਰਿਸ਼ਟਾਚਾਰ ਉਹ ਤੋਂ ਵੱਧ ਗਿਆ, ਤੇ ਉਹ ਕਹਿੰਦੇ ਵੀ ਸਾਡੀ ਤਾਂ ਕੋਈ ਸੁਣਦਾ ਹੀ ਨਹੀਂ ਹੈਗਾ ਕੋਈ MLA ਦੀ।
ਜੀ। ਹੂੰ ਹੂੰ
ਈਵਨ ਕਿ ਅੱਜ ਵੀ ਅਕਾਲੀ ਦਲ ਦੇ ਜਿਹੜੇ ਲੀਡਰ ਨੇ ਉਹਨਾਂ ਦੀ ਥਾਣਿਆਂ ਦੇ ਵਿੱਚ ਅਫਸਰ ਜਿਹੜੇ ਸੁਣਦੇ ਨੇ, ਤਾਂ ਉਹ ਕਹਿੰਦੇ, ਉਹਨਾਂ ਨੇ ਐਗਜ਼ਾਮਪਲ ਦਿੱਤੀ, ਕਹਿੰਦੇ ਇੱਕ ਕੋਈ ਕਿਸੇ ਦਫ਼ਤਰ ਦਾ ਕੰਮ ਸੀਗਾ ਤਾਂ ਪਹਿਲਾਂ ਉਹ 1 ਲੱਖ ਰਿਸ਼ਵਤ ਮੰਗ ਰਹੇ ਸੀਗੇ, ਫਿਰ ਉਹ ਬੰਦੇ ਨੇ MLA ਤੋਂ ਫੋਨ ਕਰਾਤਾ, ਉਹ ਕਹਿੰਦੇ ਹੁਣ ਤਾਂ 5 ਲੱਖ ਲੱਗੂਗਾ।
ਜੀ। ਵਾਹ।
ਮਤਲਬ ਉਹਨਾਂ ਨੇ ਔਨ ਰਿਕਾਰਡ ਇਹ ਵੀਡੀਓ ਵਾਇਰਲ ਹੋਈ, ਸਭ ਨੇ ਸੁਣੀ ਵੀ। ਹਾਲਾਂਕਿ ਅੱਜ ਉਹਨਾਂ ਨੇ ਯੂ ਟਰਨ ਲਿਆ, ਉਹ ਕਹਿੰਦੇ ਨਹੀਂ ਮੈਂ ਤਾਂ ਉਹ ਨਸ਼ਿਆਂ ਤੇ ਸਵਾਲ ਚੁੱਕ ਰਿਹਾ ਸੀਗਾ, ਮੈਂ ਤਾਂ ਇਦਾਂ ਕਰ ਰਿਹਾ ਸੀ, ਮੈਂ ਤਾਂ ਸਰਕਾਰ ਦੇ ਨਾਲ।
ਜੀ।
ਪਰ ਦੇਖੋ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਕਿ ਇਹਦਾ ਅਸਰ ਕੀ ਹੋਏਗਾ, ਹੁਣ ਇਹਦਾ ਅਸਰ ਦੇਖੋ ਇਹ ਹੈ ਕਿ ਜਿਹੜੇ ਅਗਲੇ 2.5 ਸਾਲ ਨੇ ਪੰਜਾਬ ਸਰਕਾਰ ਦੇ, ਉਹ ਕਿਵੇਂ ਦੇ ਤੁਸੀਂ ਕੰਮ ਕਰਦੇ ਹੋ।
That's right.
ਕੀ ਵਾਕਈ ਗਰਾਊਂਡ ਲੈਵਲ ਤੋਂ ਜਿਹੜੀਆਂ ਤੁਸੀਂ ਗੱਲਾਂ ਕਹੀਆਂ ਸੀਗੇ ਕਿ ਪੰਜਾਬ ਦੇ ਸਕੂਲਾਂ ਨੂੰ ਅਸੀਂ ਵਧੀਆ ਬਣਾਵਾਂਗੇ, ਪੰਜਾਬ ਦਾ ਇਲਾਜ ਲੋਕਾਂ ਦਾ ਅਸੀਂ ਵਧੀਆ ਕਰਾਂਗੇ, ਸਿਹਤ ਸਹੂਲਤਾਂ ਹੋਣਗੀਆਂ, ਸਿੱਖਿਆ ਦੇ ਸਹੂਲਤਾਂ ਹੋਣਗੀਆਂ, ਇਨਫਰਾਸਟ੍ਰਕਚਰ ਹੋਊਗਾ, ਲਿੰਕ ਰੋਡਾਂ ਪੰਜਾਬ ਦੇ ਵਿੱਚ ਵਧੀਆ ਹੋਣਗੀਆਂ, ਪੰਜਾਬ ਦੇ ਵਿੱਚ ਰੁਜ਼ਗਾਰ ਦੇ ਮੌਕੇ ਵਧੀਆ ਹੋਣਗੇ।
ਜੀ। ਹੂੰ ਹੂੰ ਜੀ।
ਤੁਸੀਂ ਤਾਂ ਕਹਿੰਦੇ ਸੀ ਕਿ ਅੰਗਰੇਜ਼ ਇੱਥੇ ਆ ਕੇ ਕੰਮ ਕਰਨਗੇ, ਅਸੀਂ ਤਾਂ ਕਹਿੰਦੇ ਨਹੀਂ ਕਿ ਅੰਗਰੇਜ਼ ਇੱਥੇ ਆ ਕੇ ਕੰਮ ਕਰਨ, ਅਸੀਂ ਤਾਂ ਕਹਿੰਦੇ ਜਿਹੜੇ ਇੱਥੇ ਨੇ ਉਹਨਾਂ ਨੂੰ ਸਾਂਭ ਲਈਏ, ਬਿਲਕੁਲ ਉਹਨਾਂ ਨੂੰ ਤਾਂ ਕੰਮ ਮਿਲ ਜਾਵੇ।
ਬਿਲਕੁਲ। ਜਿਹੜੇ ਇੱਥੇ ਵਾਲੇ ਨੇ। ਬਿਲਕੁਲ ਬਿਲਕੁਲ।
ਤੇ ਸਿਹਤ ਸਹੂਲਤਾਂ ਦੀ ਗੱਲ ਦੇਖੋ, ਡਿਸਪੈਂਸਰੀਆਂ ਬੰਦ ਕਰਕੇ ਮੁਹੱਲਾ ਕਲੀਨਿਕ ਖੋਲ੍ਹਣ ਦਾ ਫੈਸਲਾ ਕੋਈ ਬਹੁਤਾ ਫਾਇਦੇਮੰਦ ਨਹੀਂ ਹੋਇਆ।
ਹੂੰ। That's right.
ਚਲੋ ਠੀਕ ਹੈ ਤੁਸੀਂ ਖੋਲ੍ਹ ਤੇ, ਹੁਣ ਉਹ ਤਾਂ ਵਧਾ ਦਿਓ, ਜਿਹੜੇ ਉਹ ਡਾਕਟਰ ਨੇ ਉਹਨਾਂ 'ਚ ਚੰਗੇ ਹੋਣ।
ਜੀ।
ਤੇ ਸਕੂਲ ਆਫ ਐਮੀਨੈਂਸ ਦੀ ਤੁਸੀਂ ਗੱਲ ਕਰਦੇ ਸੀ, ਉਹੀ ਸਰਕਾਰੀ ਸਕੂਲ ਨੇ ਜੀ, ਉਹਦਾ ਨਾਂ ਹੀ ਤੁਸੀਂ ਜੇ ਇਕੱਲਾ ਸਕੂਲ ਆਫ ਐਮੀਨੈਂਸ ਰੱਖ ਦੇਣਾ ਠੀਕ ਹੈ, ਉਹਨਾਂ ਨੂੰ ਫੰਡ ਤੁਸੀਂ ਹੋਰ ਦੇ ਰਹੇ ਹੋ, ਪਰ ਮਤਲਬ ਸਿਰਫ ਕੁਝ ਸਕੂਲ ਜਿਹੜੇ ਨੇ, ਸਿਰਫ 17 ਸਕੂਲ ਜਾਂ 24 ਸਕੂਲ ਜਾਂ 24 ਜ਼ਿਲ੍ਹੇ ਨੇ, 23 ਜ਼ਿਲ੍ਹੇ ਨੇ, ਉੱਥੇ 23 ਜ਼ਿਲ੍ਹਿਆਂ ਦੇ ਵਿੱਚ ਕਰ ਦਿਓ।
ਜੀ। ਜੀ।
ਤਾਂ ਇਹ ਜਿਹੜੀਆਂ ਚੀਜ਼ਾਂ ਨੇ, ਜਾਂ ਕਿਤੇ ਇੱਕ ਲਾਇਬ੍ਰੇਰੀ ਬਣਾ ਦਿਓ, ਉਹਨੂੰ ਪ੍ਰਚਾਰ ਕਰ ਦਿਓ ਵਰਲਡ ਵਾਈਡ ਵੀ ਆਹ ਦੇਖੋ ਜੀ ਲਾਇਬ੍ਰੇਰੀ ਨਾਲ ਦੇਖੋ ਤੁਸੀਂ ਹੁਣ ਦੇਸ਼ ਪੰਜਾਬ ਦੇ ਵਿੱਚ ਕੀ ਹੋਊਗਾ, ਹਨਾ, ਉਹਦੇ ਤੇ ਜੇ ਤੁਸੀਂ ਕਰੋੜਾਂ ਰੁਪਏ ਲਾ ਦਿਓ।
ਜੀ। ਬਿਲਕੁਲ ਬਿਲਕੁਲ
ਸੋ ਇਹ ਜਿਹੜੀ ਕਹਿਣੀ ਤੇ ਕਰਨੀ ਹੈ, ਜੇ ਤਾਂ ਕਹਿਣੀ ਤੇ ਕਰਨੀ ਸੇਮ ਰਹੂਗੀ ਫੇਰ ਤਾਂ ਪੰਜਾਬ ਦੇ ਲੋਕ ਜ਼ਰੂਰ ਸਾਥ ਦੇਣਗੇ।
ਬਿਲਕੁਲ
ਤੇ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਲੋਕ ਜਿਹੜੇ ਕ੍ਰਾਂਤੀਕਾਰੀ ਲੋਕ ਨੇ, ਇਹ ਤਾਂ ਮਿੰਟ ਲਾਉਂਦੇ ਨੇ ਫਿਰ ਉੱਪਰ ਚੜਾਉਣ ਨੂੰ ਵੀ ਤੇ ਹੇਠਾਂ ਸੁੱਟਣ ਨੂੰ।
ਬਿਲਕੁਲ। ਥੱਲੇ ਲਾਉਣ ਨੂੰ ਵੀ। ਬਿਲਕੁਲ ਜੀ।
ਇਹ ਤਾਂ ਹੁਣ ਸਰਕਾਰ ਜਿਹੜੀ ਹੈ ਕਾਰਗੁਜ਼ਾਰੀ ਜੇ ਤਾਂ ਵਧੀਆ ਕਰੇਗੀ ਤਾਂ ਚੰਗਾ ਰਹੇਗਾ, ਜਿਵੇਂ ਦੀ ਕਾਰਗੁਜ਼ਾਰੀ ਹੋਏਗੀ ਉਹ ਵੋਟਾਂ ਦੇ ਵਿੱਚ ਜ਼ਰੂਰ ਦਿਖੇਗੀ।
ਬਿਲਕੁਲ ਬਿਲਕੁਲ ਜੀ। ਇੱਕ ਕੁਇਕਲੀ ਕਾਲ ਲੈ ਲਈਏ ਜੀ, ਸਵਾਲ ਹੁਣ ਇਹਨਾਂ ਦਾ ਕੋਈ, ਉਸ ਤੋਂ ਬਾਅਦ ਫਿਰ ਆਪਾਂ ਰੈਪ ਅਪ ਕਰਦੇ ਹਾਂ। ਕੁਲਦੀਪ ਜੀ, ਥੋੜ੍ਹਾ ਜਿਹਾ ਸ਼ਾਰਟ ਰੱਖਿਓ ਪਲੀਜ਼, ਤੇ ਤੁਸੀਂ ਔਨ ਏਅਰ ਹੋ।
ਹਾਂਜੀ ਰਾਣਾ ਜੀ, ਦੇਖੋ ਇੱਥੇ ਨਾ ਤੁਸੀਂ ਸਾਨੂੰ ਸੋਮਵਾਰ ਦੀ ਜਾਂ ਪੂਰੇ ਉਡੀਕ ਦੀ ਪ੍ਰੋਗਰਾਮ ਦੀ ਸਾਨੂੰ ਗਿੱਲ ਸਾਹਿਬ ਦੀ ਉਡੀਕ ਰਹਿੰਦੀ ਪੂਰੀ ਵੀ ਅਸੀਂ ਇਹ ਪ੍ਰੋਗਰਾਮ ਸੁਣਨਾ ਹੈ। ਤੇ ਗਿੱਲ ਸਾਹਿਬ ਬੈਠੇ ਆਪਣਾ, ਰਾਣਾ ਜੀ ਤੁਸੀਂ ਬੈਠੇ ਹੋ ਹਜ਼ਾਰਾਂ ਕਿਲੋਮੀਟਰ ਦੂਰ, ਅਸੀਂ ਇੱਥੇ ਲੋਕੀ 500 ਕਿਲੋਮੀਟਰ ਦੂਰ ਵੀ ਲੋਕਾਂ ਨੂੰ ਜਰਦੇ ਨਹੀਂ। ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਵੀ ਇਹ ਮਾਨ ਸਾਹਿਬ ਨੇ ਇਹ ਗੱਲ ਕਹੀ ਹੈ ਵੀ ਉਹ ਚਲੋ ਜੀ ਅਸੀਂ ਇੰਨਿਆਂ ਤੇ ਜਿੱਤ ਗਏ ਨਾ, ਇਹ ਬੇਸ਼ਰਮਾਂ ਦੀ ਡੁੱਲ ਗਈ ਦਾਲ। ਉਹਨਾਂ ਨੂੰ ਕਿਹਾ ਵੀ ਡੁੱਲੀ ਕਿਉਂ ਗਏ ਸੀ ਕਿ ਡੋਲ ਡੋਲ ਖਾਂਦੇ ਆ। ਇਹ ਜ਼ਿੰਮੇਵਾਰੀ ਤੇ ਕੋਈ ਨਹੀਂ ਲੈਣੀ। ਜਿਹੜੀ ਤੁਸੀਂ ਗਿੱਲ ਸਾਹਿਬ ਇੱਥੇ ਦੀ ਵੀ ਗੱਲ ਕੀਤੀ ਹੈ ਨਾ, ਇੱਥੇ ਤੁਸੀਂ 5, 7, 10, ਚਲੋ ਕਿਸੇ ਦੀ ਵੀ ਨਾਂ ਨਹੀਂ ਲੈਣ ਦੀ ਲੋੜ, ਸੂਰਜ ਦੀ ਗੱਲ ਕਰ ਲਓ, ਚੰਨ ਦੀ ਗੱਲ ਕਰ ਲਓ, ਅਮਰੀਕਾ ਦੀ ਕਰ ਲਓ, ਰਸ਼ੀਆ ਦੀ ਕਰ ਲਓ, ਉਹ ਕਹਿਣਗੇ ਵੀ ਬਸ ਅਸੀਂ ਉੱਥੇ ਨਾਲ ਹੀ ਖੜੇ ਸੀ, ਉੱਥੇ ਬਿਲਕੁਲ ਸਾਹਮਣੇ ਸੀ।
ਜੀ ਜੀ, ਹੂੰ ਹੂੰ ਜੀ ਜੀ ਜੀ, ਬਿਲਕੁਲ।
ਹਾਂਜੀ ਹਾਂਜੀ, ਜਿਹੜੀ ਮੈਂ ਇਹ ਆਪਣਾ ਰਾਣਾ ਸਾਹਿਬ ਇਹ ਤੁਸੀਂ ਦੱਸੋ ਵੀ ਜੇ ਪਹਿਲਾਂ ਕੁੰਵਰ ਵਿਜੇ ਪ੍ਰਤਾਪ ਬੋਲਦੇ ਸੀ, ਹੁਣ ਇਹ ਗੁਪਤਾ ਸਾਹਿਬ ਬੋਲੇ ਨੇ, ਉਗਰਾਹਾਂ ਜਿਹੜਾ ਵੱਖਰੇ ਹੋ ਗਿਆ, ਜਿਹੜਾ ਆਉਣ ਵਾਲਾ ਟਾਈਮ ਹੈ ਹੁਣ, ਕਿਉਂਕਿ 62 ਸੀਟਾਂ, ਆਲਮੋਸਟ 62 ਸੀਟਾਂ ਜਿਹੜੀਆਂ ਨੇ ਇਹ ਹਾਰ ਗਏ ਨੇ 92 ਦੇ ਵਿੱਚੋਂ 62 ਸੀਟਾਂ ਆਹ ਇਲੈਕਸ਼ਨ ਦੇ ਵਿੱਚ। ਤੇ ਜੇ ਤੁਸੀਂ ਇਹ ਵੇਖੋ ਆਉਣ ਵਾਲੇ ਟਾਈਮ ਦੇ ਉੱਤੇ, ਹੁਣ ਤੁਸੀਂ ਕਹਿੰਦੇ ਹੋ ਵੀ 2.5 ਸਾਲ ਰਹਿ ਗਏ, 2.5 ਸਾਲ ਬਿਲਕੁਲ ਨਹੀਂ ਰਹਿ ਗਏ, 2.25 ਸਾਲ ਹੋ ਗਏ ਨੇ ਤੇ ਇਹਨਾਂ ਕੋਲ ਸਿਰਫ 1.75 ਸਾਲ, 2 ਸਾਲ ਰਹਿ ਗਏ ਨੇ। ਜਦੋਂ ਜਾਬਤਾ ਲੱਗ ਜਾਣਾ ਕੱਖ ਨਹੀਂ ਹੋਣਾ। ਜੇ ਤਜਰਬੇ ਦੀ ਗੱਲ ਕਰੀਏ ਤੇ ਜੇ ਹੁਣ ਜੇ ਕਰਦੇ ਤਾਂ ਤੁਸੀਂ ਇਹ ਮੈਨੂੰ ਦੱਸੋ ਕਿ ਜਿੱਦਾਂ ਹੁਣ BJP ਦਾ ਵੋਟ ਬੈਂਕ ਕਿਉਂ ਵਧਿਆ? ਜੇ ਤੁਸੀਂ ਉਹਨੂੰ ਰਾਣਾ ਸਾਹਿਬ ਉਹਨੂੰ ਤੁਸੀਂ ਬਿਲਕੁਲ ਗਰਾਊਂਡ ਲੈਵਲ ਤੇ, ਜ਼ੀਰੋ ਲੈਵਲ ਤੇ ਸਾਰਾ ਕੁਝ ਵੇਖਿਆ, ਜੇ ਗਠਬੰਧਨ ਉਹਨਾਂ ਦਾ ਹੁੰਦਾ ਅਕਾਲੀ ਦਲ ਦੇ ਨਾਲ ਤੇ ਕੀ ਇਹ ਨਤੀਜੇ ਕੁਝ ਹੋਰ ਹਿਸਾਬ ਦੇ ਹੁੰਦੇ ਇਹਨਾਂ ਦਾ? ਫਿਰ ਜਦੋਂ ਅਸੀਂ ਗੱਲ ਕਰਨੇ ਆ ਕਿਉਂ ਇਹਨਾਂ ਦਾ BJP ਦਾ ਵੋਟ ਬੈਂਕ ਕਿਉਂ ਵਧਿਆ? ਹੁਣ 70 ਜਿਹੜੇ ਜਥੇਬੰਦੀਆਂ ਨੇ ਫਿਰ ਉਹਨਾਂ ਨੇ ਨਾਕੇ 'ਚ ਲਾਏ ਨੇ, ਸਾਰੇ ਪਾਸੇ ਕੀਤਾ, ਤੇ ਕਿਉਂ ਉਹ ਆਲਮੋਸਟ 25 ਲੱਖ ਵੋਟ ਲੈ ਕੇ ਗਏ ਨੇ ਜਿਹੜੇ ਕਿਸਾਨ ਜਿਹੜੇ?
ਧੰਨਵਾਦ ਜੀ।
ਹਾਂਜੀ ਗਿੱਲ ਸਾਹਿਬ ਇੱਕ ਸੈਕਿੰਡ ਜਿਹੜੇ ਕਿਸਾਨ ਸੀ, ਨਹੀਂ ਖਤਮ ਹੀ ਕਰ ਦਿੱਤਾ ਜੀ, ਖਤਮ ਨਹੀਂ, ਉਹ ਨਹੀਂ ਉਹ ਖਤਮ ਨਹੀਂ, ਉਹ ਖਤਮ ਹੀ ਕਰ ਦਿੱਤਾ ਦੇਖੋ ਪਿਛਲੀ ਵਾਰੀ ਜਿਹੜੀ ਵਿਧਾਨ ਸਭਾ ਦੇ ਇਲੈਕਸ਼ਨ ਹੋਏ ਸੀ ਬੰਗਾਲ ਦੇ ਵਿੱਚ, ਤੇ ਸਾਡੇ ਕਿਸਾਨ ਉੱਥੇ ਗਏ ਸੀ ਤੇ ਉੱਥੇ BJP ਹਾਰ ਗਈ ਸੀ।
ਜੀ ਪਲੀਜ਼ ਥੋੜਾ ਜਿਹਾ ਸ਼ਾਰਟ ਰੱਖੋ, ਮੈਂ ਤਾਂ ਹੀ ਕਿਹਾ ਟਾਈਮ ਆਪਣੇ ਕੋਲ ਘੱਟ ਹੁੰਦਾ, ਮੈਂ ਤਾਂ ਹੀ ਵਿੱਚ ਨਾ ਲੈਂਦਾ ਨਹੀਂ ਹੁੰਦਾ ਸਵਾਲ ਜੀ। ਹੂੰ ਹੂੰ ਜੀ ਜੀ ਜੀ, ਧੰਨਵਾਦ ਜੀ, ਬਹੁਤ ਸ਼ੁਕਰੀਆ, ਧੰਨਵਾਦ ਜੀ, ਧੰਨਵਾਦ।
ਐਤਕੀ ਕਿਸਾਨ ਬਾਹਰ ਕਿਉਂ ਨਹੀਂ ਨਿਕਲੇ? ਮਿਹਰਬਾਨੀ, ਧੰਨਵਾਦ ਗਿੱਲ ਸਾਹਿਬ, ਸੌਰੀ ਹੈ ਟਾਈਮ ਤੁਸੀਂ ਦਿੱਤਾ ਮੈਨੂੰ।
ਨਿਕਲ ਮਾੜੀ ਜਿਹੀ ਟਿੱਪਣੀ ਕਰਕੇ ਤੇ ਫਿਰ ਜੇ ਕਿ ਲਾਸਟ ਦੇ ਵਿੱਚ ਹੋਰ ਕੁਛ ਹੈ ਜੀ ਅਪਡੇਟ ਕਰਕੇ ਫਿਰ ਰੈਪ ਅਪ ਕਰ
ਬਿਲਕੁਲ ਬਿਲਕੁਲ, ਦੇਖੋ ਇਹ BJP ਦੀ ਵੋਟ ਪਰਸੈਂਟੇਜ ਤਾਂ ਵਧੀਆ ਹੈ। BJP ਦੀ ਵੋਟ ਪਰਸੈਂਟ ਤੁਸੀਂ ਦੇਖੋ ਕਿ 6 ਤੋਂ 18% ਹੋ ਗਈ ਹੈ।
ਜੀ।
ਉਹਦਾ ਸਿੱਧਾ ਸਿੱਧਾ ਕਾਰਨ ਇਹੀ ਹੈ ਕਿ ਇੱਕ ਤਾਂ ਚਲੋ ਪਿੰਡਾਂ 'ਚ ਤਾਂ BJP ਨੂੰ ਵੋਟ ਪੈਣੀ ਨਹੀਂ ਸੀ, ਕਿਉਂਕਿ ਜੇ ਤੁਸੀਂ ਰਵਨੀਤ ਸਿੰਘ ਬਿੱਟੂ ਦਾ ਪੂਰਾ ਕੱਢ ਕੇ ਦੇਖੋ, 9 ਵਿਧਾਨ ਸਭਾ ਹਲਕੇ ਨੇ ਲੁਧਿਆਣਾ ਦੇ ਵਿੱਚ, ਤਾਂ ਗਿੱਲ ਹਲਕੇ ਤੇ ਜਿਹੜਾ ਦਾਖਾ ਹਲਕਾ ਹੈ ਉੱਥੋਂ ਹੀ ਹਾਰੇ ਨੇ।
ਹੂੰ ਹੂੰ ਜੀ ਜੀ
ਜਿਹੜੇ ਸ਼ਹਿਰ ਦੇ 5 ਹਲਕੇ ਸੀਗੇ ਉਹਨਾਂ ਤੋਂ ਜਿੱਤ ਗਏ ਨੇ ਪੂਰੀ ਵੱਧ ਮਾਰਜਨ ਨਾਲ, ਤੇ ਉਹ ਹਲਕੇ ਆ ਪੇਂਡੂ ਹਲਕੇ ਸੀਗੇ, ਉੱਥੇ ਵੋਟ ਨਹੀਂ ਪਈ ਹੈਗੀ, ਕਿਉਂਕਿ ਕਿਸਾਨ ਵਿਰੋਧ ਕਰਦੇ ਸੀ, ਉੱਥੇ ਜਾਣ ਵੀ ਨਹੀਂ ਦਿੱਤਾ, ਕਿਉਂਕਿ ਪੰਜਾਬ ਵਾਲੇ ਫਿਰ ਉਹ ਵੀ ਗੱਲ ਨੇ ਕਿ BJP ਸਾਡੇ ਖਿਲਾਫ ਰਹੀ ਹੈਗੀ ਆ, ਹਨਾ, ਇਸ ਕਰਕੇ ਪਿੰਡਾਂ ਵਾਲਿਆਂ ਨੇ ਵੋਟਾਂ ਪਾਈਆਂ ਨਹੀਂ।
ਜੀ ਬਿਲਕੁਲ
ਪਰ ਦੇਖੋ BJP polarisation ਕਰਨ 'ਚ ਤਾਂ ਕਾਮਯਾਬ ਹੋ ਗਈ ਕਿ ਹਿੰਦੂ ਵੋਟ ਪੂਰੀ ਲੈ ਗਈ ਤੇ ਜਿਹੜੀ ਪ੍ਰਵਾਸੀ ਭਰਾਵਾਂ ਦੀ ਵੋਟ ਸੀਗੀ ਉਹ ਪੂਰੀ ਲੈ ਗਈ, ਉਹਦੇ ਨਾਲ ਇਹ 18% ਤੱਕ ਪਹੁੰਚ ਗਏ।
ਜੀ ਜੀ
ਅੱਜ ਦੀ ਡੇਟ ਦੇ ਵਿੱਚ ਜਿਹੜੇ ਨੇ ਉਹ 23 MLA ਦੇ ਕਰੀਬ ਕਰੀਬ BJP ਦੇ ਵੀ ਬਣਦੇ ਨੇ।
ਜੀ।
ਤਾਂ ਇਸ ਢੰਗ ਦੇ ਨਾਲ ਪੋਲਰਾਈਜੇਸ਼ਨ ਦੀ ਰਾਜਨੀਤੀ ਹੁੰਦੀ ਹੈ। ਤੇ ਹੁਣ ਜਿਵੇਂ ਲੋਕ ਸਭਾ ਦੇ ਵਿੱਚ ਜੇਕਰ ਅਕਾਲੀ ਤੇ BJP ਇਕੱਠੇ ਹੁੰਦੇ ਤਾਂ 5 ਸੀਟਾਂ ਜਿਹੜੀਆਂ ਨੇ ਉਹ ਇਦਾਂ ਦਾ ਡਾਟਾ ਸਾਹਮਣੇ ਆਉਂਦਾ ਕਿ 5 ਸੀਟਾਂ ਬਿਲਕੁਲ ਕਲੀਅਰ ਲੋਕ ਸਭਾ ਦੇ ਮਿਲ ਜਾਣੇ ਸੀਗੇ, ਹਾਲਾਂਕਿ ਵੇਵ ਹੋਰ ਬਣ ਜਾਂਦੇ, ਹੋਰ ਵੀ ਮਿਲ ਜਾਣੇ ਸੀਗੇ।
ਹੂੰ ਹੂੰ ਜੀ।
ਪਰ ਅੱਗੇ ਦੇਖਣਾ ਹੋਏਗਾ ਗੱਠਜੋੜ ਹੁੰਦਾ ਹੈ, ਕਿਵੇਂ ਦੇ ਸਮੀਕਰਨ ਰਹਿੰਦੇ ਨੇ। ਪਰ ਜੇਕਰ ਜਿਹੜੀ ਸੱਤਾਧਾਰੀ ਧਿਰ ਹੈਗੀ ਹੈ ਚੰਗਾ ਕੰਮ ਕਰੂਗੀ ਤਾਂ ਹੀ ਰਿਪੀਟ ਕਰ ਸਕਦੀ ਹੈ, ਨਹੀਂ ਤਾਂ ਦੇਖੋ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਵੀ ਰਹਿ ਲਈ ਹੈ, ਪਹਿਲਾਂ ਅਕਾਲੀ ਦਲ ਵਾਲੇ ਵੀ ਰਹਿ ਲਏ ਨੇ, ਅੱਜ ਕੀ ਹਾਲਾਤ ਨੇ।
ਬਿਲਕੁਲ
ਕੋਈ ਚੰਗਾ ਕੰਮ ਜਿਹੜਾ ਕਰੂਗਾ ਉਹ ਅੱਗੇ ਜਾਊਗਾ, ਨਹੀਂ ਤਾਂ ਫਿਰ ਲੋਕ ਜਿਹੜੇ ਨੇ ਐ ਉੱਤੋਂ ਫਰਸ਼ ਤੋਂ ਕਹਿੰਦੇ ਅਰਸ਼ ਤੇ ਪਹੁੰਚਾਉਣ ਤੇ ਦੇਰ ਨਹੀਂ ਲਾਉਂਦੇ, ਤੇ ਅਰਸ਼ ਤੋਂ ਫਰਸ਼ ਤੇ ਪਹੁੰਚਾਉਣ ਲੱਗੇ ਵੀ ਦੇਰ ਨਹੀਂ ਲਾਉਂਦੇ ਹੈਗੇ ਜੀ।
ਜੀ। ਬਿਲਕੁਲ ਜੀ, ਬਿਲਕੁਲ। ਹਾਂਜੀ, ਬਹੁਤ ਧੰਨਵਾਦ ਆ ਜੀ। ਕੱਲ੍ਹ ਨੂੰ ਫਿਰ ਦੁਬਾਰਾ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਬਹੁਤ ਸ਼ੁਕਰੀਆ ਜੀ, Thank you so much.
ਜੀ ਧੰਨਵਾਦ।
ਔਰ।